ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਵੀ ਖੇਤੀ ਕਰਨ ਵਾਲਿਓ, ਕਿਸਾਨ ਭਰਾਵੋ, ਤੁਹਾਨੂੰ ਇੱਕ ਬਹੁਤ ਵੱਡਾ ਮਾਣ ਸਤਿਕਾਰ ਦੁਨੀਆ ਦੇ ਵਿੱਚ ਮਿਲਿਆ ਹੋਇਆ ਹੈ। ਖੇਤੀ ਕਰਨ ਵਾਲੇ ਨੂੰ ਅੰਨਦਾਤਾ ਕਿਹਾ ਜਾਂਦਾ ਹੈ, ਮੈਂ ਖੁਦ ਕਹਿਣਾ। ਪਰ ਜਿਹੜੇ ਤੁਹਾਡੇ ਕਿਸਾਨ ਆਗੂ ਦਲਾਲ ਨੇ ਨਾ, ਉਹਨਾਂ ਨੇ ਅੱਜ ਦੁਨੀਆ ਸਾਹਮਣੇ ਦੋ ਝੂਠ ਬੋਲੇ ਨੇ ਬਹੁਤ ਵੱਡੇ, ਜਿਨ੍ਹਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਸੁਣਿਓ ਹੁਣ ਧਿਆਨ ਦੇ ਨਾਲ। ਬਹੁਤ ਲੋਕਾਂ ਨੇ ਮੀਡੀਆ ਵਿੱਚ ਆ ਕੇ ਇਹ ਗੱਲ ਕਹੀ ਸੀ ਕਿ ਦਿਲਜੀਤ ਦੋਸਾਂਝ ਦਾ ਕਿਸਾਨ ਜਥੇਬੰਦੀਆਂ ਨੇ ਸਾਥ ਕਿਉਂ ਨਹੀਂ ਦਿੱਤਾ। 2 ਕਰੋੜ ਰੁਪਏ ਦਾ ਚੈੱਕ ਕਹਿੰਦੇ ਕਿਸਾਨੀ ਅੰਦੋਲਨ ਵਿੱਚ ਦਿਲਜੀਤ ਦੋਸਾਂਝ ਨੇ ਦਿੱਤਾ ਸੀ। ਤੇ ਅੱਜ ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਕੁਝ ਦਲਾਲਾਂ ਨੇ, ਕਹਿੰਦੇ ਜਿਹੜਾ ਚੈੱਕ ਸਾਡੇ ਕੋਲੇ ਆਇਆ ਸੀ ਦਿਲਜੀਤ ਦੋਸਾਂਝ ਦਾ 2 ਕਰੋੜ ਦਾ, ਕਹਿੰਦੇ ਅਸੀਂ ਵਾਪਸ ਕਰਤਾ ਸੀ। ਅਸੀਂ ਕਹਿੰਦੇ ਰੱਖਿਆ ਨਹੀਂ, ਸਾਡਾ ਕੋਈ ਅਕਾਊਂਟ ਨਹੀਂ ਸੀ, ਸਾਡਾ ਕੋਈ ਖਾਤਾ ਨਹੀਂ ਸੀ, ਇਸ ਕਰਕੇ ਰੱਖਿਆ ਨਹੀਂ ਸੀ। ਇਹ ਸਭ ਤੋਂ ਵੱਡਾ ਝੂਠ, ਸਭ ਤੋਂ ਵੱਡਾ ਝੂਠ। ਦੂਜੀ ਗੱਲ, ਕਹਿੰਦੇ ਭਾਈ ਸਾਹਿਬ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਇੱਕ ਐਲਾਨ ਕੀਤਾ ਸੀ ਸਾਨੂੰ ਕੁਝ ਪੈਸੇ ਦੇਣ ਦਾ, ਵੀ ਮੈਂ ਦੇਵਾਂਗਾ। ਉਹਦੀ ਵੀਡੀਓ ਪਈ ਆ ਜੀ ਉਹਨਾਂ ਦੇ ਆਪਣੇ ਚੈਨਲ ਤੇ। ਔਰ ਜਿਹੜੀ ਮੈਂ ਦੱਸਣ ਲੱਗਾ, ਮੈਂ ਸੱਚਾਈ ਪੇਸ਼ ਕਰਨੀ ਹੈ, ਕੱਲ੍ਹ ਨੂੰ ਕਹਿਣਗੇ ਵੀ ਢੱਡਰੀਆਂ ਵਾਲਿਆਂ ਨਾਲ ਇਹ ਸਹਿਮਤ ਹੋ ਗਏ। ਨਾ, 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 ਮੈਂ ਤਾਂ ਜਿਹੜੀ ਸੱਚਾਈ ਦੱਸਣੀ ਉਧਰ ਧਿਆਨ ਦਿਓ। ਉਹਨਾਂ ਨੇ ਪਰਮੇਸ਼ਰ ਦਵਾਰ ਗੁਰਦੁਆਰੇ ਉਹਨਾਂ ਕਿਸਾਨਾਂ ਨੂੰ ਸੱਦਿਆ ਜਿਨ੍ਹਾਂ ਦਾ ਨੁਕਸਾਨ ਹੋਇਆ ਸੀ, ਜਿਨ੍ਹਾਂ ਦੀਆਂ ਮੌਤਾਂ ਹੋਈਆਂ ਸੀ, ਉਹਨਾਂ ਨੂੰ 50-50 ਹਜ਼ਾਰ ਰੁਪਈਆ ਕੈਸ਼ ਦਿੱਤਾ ਉਹਨਾਂ ਨੇ ਆਪਣੀ ਸਟੇਜ ਤੇ। ਇਹ ਹਰਾਮਖੋਰ ਕਹਿੰਦੇ ਸਾਡੇ ਕੋਲੇ ਪੈਸੇ, ਤੁਹਾਨੂੰ ਪੈਸੇ ਕਿਉਂ ਦਿੰਦੇ ਬਾਈ ਉਹ? ਉਹ ਕਹਿੰਦੇ ਅਸੀਂ ਹੈਲਪ ਕਰਾਂਗੇ ਜਿਨ੍ਹਾਂ ਦਾ ਨੁਕਸਾਨ ਹੋਇਆ। ਆਪਣੀ ਸਟੇਜ ਤੇ ਉਹਨਾਂ ਨੇ 50-50 ਹਜ਼ਾਰ ਰੁਪਈਆ ਕੈਸ਼ ਦਿੱਤਾ ਉਹਨਾਂ ਨੇ ਉਸ ਵਕਤ। ਇਹ ਵੀਡੀਓ ਪਈ ਹੈ ਜੀ, ਔਰ ਮੇਰੇ ਕੋਲੇ ਵੀ ਪਈ ਹੈ। ਤੇ ਇਹ ਕਿਉਂ ਕਹਿੰਦੇ ਆ ਵੀ ਉਹ ਜਿਹੜਾ 15-16 ਲੱਖ ਦਿੱਤਾ ਸੀ ਨਾ, ਸ਼ਾਇਦ 14-15 ਲੱਖ ਰੁਪਈਆ ਸੀ, ਕਹਿੰਦੇ ਉਹ ਸਾਡੇ ਕੋਲੇ ਆਉਣਾ ਚਾਹੀਦਾ ਸੀ, ਮਤਲਬ ਵੀ ਅਸੀਂ ਦਿੰਦੇ। ਅਸੀਂ ਕਿਉਂ ਦਿੰਦੇ? ਵੀ ਉਹਨੇ 50-50 ਹਜ਼ਾਰ ਦਿੱਤਾ, ਅਸੀਂ 25-25 ਹਜ਼ਾਰ ਦੇ ਕੇ 7.5 ਲੱਖ ਵਿੱਚੋਂ ਖਾਣਾ ਸੀ। ਆਹ ਕਰਤੂਤ ਹੈ ਇਹਨਾਂ ਦੀ। ਹੁਣ ਇਹ ਦੋ ਵੱਡੇ ਝੂਠ ਨੇ। ਇਹਨਾਂ ਵਿੱਚੋਂ ਜਿਹੜਾ ਵੀ ਮਾਈ ਦਾ ਲਾਲ ਇਹ ਕਹਿੰਦਾ ਹੋਵੇ ਮੈਂ ਕਿਸਾਨ ਆਗੂ ਹਾਂ, ਤੇ ਉਹਨੂੰ ਬੇਨਤੀ ਹੈ ਵੀ ਮੇਰੇ ਫੋਨ ਤੇ ਗੱਲ ਕਰ ਲਿਓ ਤੇ ਲੈ ਬੈਠ ਜਾਓ, ਦੱਸਾਂਗੇ ਵੀ ਤੁਸੀਂ ਇਹ ਝੂਠ ਕਿਉਂ ਬੋਲਿਆ।
ਹੁਣ ਇੱਕ ਹੋਰ ਗੱਲ ਸੁਣਿਓ ਧਿਆਨ ਦੇ ਨਾਲ। ਹੁਣ ਇਹ ਹਰਾਮਖੋਰ ਦੁਬਾਰਾ ਫੇਰ ਤਿਆਰੀ ਕਰ ਰਹੇ ਨੇ। ਉਹ ਜਗਜੀਤ ਡੱਲੇਵਾਲ ਜਿਹੜਾ ਮਰਨ ਦਿਹਾੜੇ ਕਹਿੰਦਾ ਸੀ ਬਸ ਅੱਜ ਮਰਿਆ, ਕੱਲ੍ਹ ਮਰਿਆ, ਸ਼ਹੀਦੀ ਦੇਣੀ ਹੈ, ਫੇਰ ਉਹਨੇ ਹੁਣ ਬੰਨ੍ਹ ਲਈ ਗਰੀਨ ਪੱਗ, ਹਰੀ, ਮੁੱਛਾਂ ਕਰ ਲਈਆਂ ਕੁੰਡੀਆਂ, ਤੇ ਹੁਣ ਉਹ ਦੁਬਾਰੇ ਫੇਰ ਆ ਗਿਆ। ਹੁਣ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਮੈਂ ਕਿਸਾਨ ਦਾ ਪੁੱਤ ਹੈਗਾ ਤੇ ਮੈਂ ਦੁਬਾਰਾ ਨਸਲਾਂ ਫਸਲਾਂ ਦੀ ਗੱਲ ਕਰਨੀ ਹੈ। ਹੁਣ ਦੁਬਾਰਾ ਫੇਰ ਆ ਗਏ। ਇਹ ਉਹ ਬੰਦੇ ਐ ਜਿਹੜੇ ਇੰਨੇ ਕੁ ਬੇਸ਼ਰਮ ਨੇ। ਇੱਕ ਛੋਟੀ ਜਿਹੀ ਘਟਨਾ ਸੁਣਾਵਾਂ। ਇੱਕ ਬੰਦਾ ਇੰਨੀਆਂ ਗਲਤੀਆਂ ਕਰਦਾ ਸੀ, ਉਹਨੂੰ ਪਿੰਡ ਵਾਲਿਆਂ ਨੇ ਨਾ ਕਾਲਾ ਮੂੰਹ ਕਰਕੇ, ਨਹੀਂ ਮੂੰਹ ਕਾਲਾ ਕਰਕੇ, ਕਾਲਾ ਮੂੰਹ ਨਹੀਂ, ਮੂੰਹ ਕਾਲਾ ਕਰਕੇ, ਛਿੱਤਰਾਂ ਦਾ ਹਾਰ ਪਾ ਕੇ ਗਧੇ ਤੇ ਚੜ੍ਹਾ ਕੇ ਪਿੰਡ ਵਿੱਚ ਗੇੜਾ ਦੇਣਾ ਸੀ। ਤੇ ਉਹਨੂੰ ਕਾਲਾ ਕਰਕੇ ਮੂੰਹ ਉਹਦਾ, ਛਿੱਤਰਾਂ ਦਾ ਹਾਰ ਪਾ ਕੇ ਗਧੇ ਚੜ੍ਹਾ ਕੇ ਜਦੋਂ ਫੇਰਾ ਦਿੱਤਾ, ਪਿੰਡ ਵਿੱਚ ਗੇੜਾ ਲਵਾਇਆ, ਘਰ ਦੇ ਕੋਲੋਂ ਲੰਘਣ ਲੱਗਾ ਤੇ ਬਾਹਰ 'ਚ ਖੜ੍ਹੀ ਸੀ ਘਰ ਵਾਲੀ। ਜਦੋਂ ਉਹਨੇ ਅੱਖ 'ਚ ਅੱਖ ਪਾਈ, ਉਹਨੂੰ ਕਹਿੰਦਾ ਤੂੰ ਪਾਣੀ ਗਰਮ ਕਰ, ਮੈਂ ਆ ਕੇ ਨਹਾਉਣਾ ਹੈ, ਬਸ ਗੇੜਾ ਦੇ ਕੇ ਆਇਆ। ਇਹ ਤਾਂ ਇਹ ਬੇਸ਼ਰਮ ਨੇ ਲੋਕ, ਇਹਨਾਂ ਨੂੰ ਕੋਈ ਮਤਲਬ ਨਹੀਂ। ਜਾਣੀ ਕਿ ਜਿੰਨੇ ਮਰਜ਼ੀ ਛਿੱਤਰ ਪੈਣ, ਇਹਨਾਂ ਨੂੰ ਕੀ ਚਾਹੀਦਾ? ਬਸ ਬੁਰਕੀ ਚਾਹੀਦੀ ਹੈ। ਬੁਰਕੀ ਪਾਓ ਤੇ ਇਹਨਾਂ ਨੇ ਉਸੇ ਵਕਤ ਬਹੂ ਬਹੂ ਕਰਨ ਨੂੰ ਬੰਦ ਕਰ ਦੇਣਾ। ਤੁਸੀਂ ਦੇਖਿਆ ਜਿਹੜੇ ਅਵਾਰਾ ਕੁੱਤੇ ਹੁੰਦੇ ਨੇ, ਉਹ ਵਫਾਦਾਰ ਨਹੀਂ ਹੁੰਦੇ, ਸਿਰਫ ਤੁਹਾਡੀ ਬੁਰਕੀ ਤੱਕ ਮਤਲਬ ਹੁੰਦਾ ਇਹਨਾਂ ਨੂੰ। ਪਾ ਦਿਓ ਤੇ ਬੁਰਕੀ ਲੈ ਕੇ ਉੱਡ ਜਾਣਗੇ। ਉਦਾਂ ਦੇ ਇਹ ਕਿਸਾਨ ਆਗੂ ਨੇ, ਇਹਨਾਂ ਨੂੰ ਆਪਣੇ ਘਰ ਭਰਨ ਤੱਕ ਮਤਲਬ ਹੈ। ਹੁਣ ਜਿਹੜੀ ਮੈਂ ਗੱਲ ਕਹੀ ਹੈ ਵੀ ਸਭ ਤੋਂ ਵੱਡੇ ਜਿਹੜੇ ਆ ਦੋ ਝੂਠ ਬੋਲੇ ਆ, ਤੇ ਕੀ ਸ਼ਰਮ ਨਹੀਂ ਆਉਂਦੀ? ਦਲਜੀਤ ਦੋਸਾਂਝ, ਮੈਂ ਗੱਲ ਕਹੀ ਸੀ ਵੀ ਜੇ ਤੁਹਾਡੇ ਕਿਸਾਨੀ ਅੰਦੋਲਨ ਵਿੱਚ ਆਏ, ਇੱਕ ਸੱਜਣ ਨੇ ਅੱਜ ਫੋਨ ਕੀਤਾ, ਉਹ ਕਹਿੰਦੇ ਜੀ 2 ਕਰੋੜ ਦੀ ਗੱਲ ਤਾਂ ਛੱਡੋ, ਉਹ ਕਹਿੰਦੇ ਇੰਨਾ ਹੀ ਬਹੁਤ ਹੈ ਵੀ ਐਡਾ ਵੱਡਾ ਐਕਟਰ ਤੁਹਾਡੇ ਕਿਸਾਨੀ ਅੰਦੋਲਨ ਵਿੱਚ ਆ ਕੇ ਤੁਹਾਡੇ ਬਰਾਬਰ ਬਹਿ ਗਿਆ, ਹਾਂ ਦਾ ਨਾਅਰਾ ਮਾਰਿਆ ਉਹਨੇ। ਜਿਹੜੇ ਪੈਸੇ ਤੁਹਾਨੂੰ ਲੋਕਾਂ ਨੇ ਬਾਹਰੋਂ ਭੇਜੇ ਸੀ 600-700 ਕਰੋੜ ਉਸ ਵਕਤ, ਤੇ ਉਹਦੇ ਵਿੱਚ ਦਲਜੀਤ ਦਾ ਕੁਝ ਹਿੱਸਾ ਹੈ ਨਹੀਂ? ਉਹਨੇ ਆਪਣੀਆਂ ਸਟੇਜਾਂ ਤੇ ਕਿਹਾ ਸੀ, ਕਹਿੰਦਾ ਕਿਸਾਨੀ ਅੰਦੋਲਨ ਚੱਲਦਾ, ਵੱਧ ਤੋਂ ਵੱਧ ਹੈਲਪ ਕਰੋ। ਸਮਝ ਨਹੀਂ ਆਉਂਦੀ ਸਾਨੂੰ ਕੀ ਤੁਹਾਡਾ ਕੱਲਿਆਂ ਦਾ ਪੈਸਾ ਸੀ, ਤੁਹਾਡੇ ਨਾਂ ਤੇ ਪੈਸਾ ਭੇਜਤਾ। ਸ਼ਰਮ ਕਰੋ ਮਾੜੀ ਮੋਟੀ ਯਾਰ। ਜਾਣੀ ਕਿ ਗੱਲ ਇੱਥੇ ਮੁੱਕਦੀ ਹੈ ਵੀ ਇਹ ਹਰਾਮਖੋਰ ਨੇ ਸਿਰੇ ਦੇ। ਕਹਿੰਦੇ ਸਾਡਾ ਕੋਈ ਅਕਾਊਂਟ ਨਹੀਂ ਸੀ, ਅਸੀਂ ਤਾਂ ਚੈੱਕ ਵਾਪਸ ਕਰਤਾ ਸੀ। ਅੱਛਾ, ਜਿਹੜਾ ਕਸਾਈ ਦੇ ਕੋਲੇ ਬੱਕਰਾ ਹੁੰਦਾ ਹੈ, ਕਸਾਈ ਉਹਨੂੰ ਖਰੀਦਦਾ ਮਾਰਨ ਵਾਸਤੇ ਜਾਂ ਪਾਲਣ ਵਾਸਤੇ? ਖਰੀਦਿਆ ਹੋਇਆ ਬੱਕਰਾ ਵਾਪਸ ਕਰ ਦਿੰਦੇ ਨੇ ਉਹ? ਕਦੇ ਵੀ ਨਹੀਂ ਹੁੰਦਾ। ਤੁਸੀਂ ਚੈੱਕ ਵਾਪਸ ਕਰ ਦਿਓਗੇ। ਜਿਨ੍ਹਾਂ ਹਰਾਮਖੋਰਾਂ ਨੇ ਦੁੱਧ ਦੇ ਪੈਕਟ ਤੱਕ ਵੇਚ ਦਿੱਤੇ, ਘਿਓ ਵੇਚ ਦਿੱਤਾ, ਚਾਹ ਗੁੜ ਨਹੀਂ ਛੱਡਿਆ ਜਿਨ੍ਹਾਂ ਨੇ, ਉਹਨਾਂ ਨੇ 2 ਕਰੋੜ ਦਾ ਚੈੱਕ ਵਾਪਸ ਕਰਤਾ। ਕੌਣ ਯਕੀਨ ਕਰੂਗਾ? ਕਰ ਲੂਗਾ ਕੋਈ? ਕੋਈ ਵੀ ਨਹੀਂ ਕਰੂਗਾ। ਕਿੱਡੇ ਵੱਡੇ ਹਰਾਮਖੋਰ ਹੋ ਤੁਸੀਂ ਯਾਰ। ਚਲੋ ਜੇ ਗੱਲ ਮੰਨ ਵੀ ਲਈਏ ਵੀ ਤੁਸੀਂ ਚੈੱਕ ਵਾਪਸ ਕਰਤਾ, ਫਿਰ ਢੱਡਰੀਆਂ ਵਾਲੇ ਨੇ ਤਾਂ ਸਟੇਜ ਤੇ ਸ਼ਰੇਆਮ ਪੈਸੇ ਦਿੱਤੇ ਨੇ। ਮਤਲਬ ਇਹ ਸੀ ਵੀ ਢੱਡਰੀਆਂ ਵਾਲੇ ਵੀ ਤੁਹਾਨੂੰ ਪੈਸੇ ਫੜਾਉਂਦੇ 15-20 ਲੱਖ ਰੁਪਈਆ, ਤੁਸੀਂ ਦੇ ਕੇ 20-30 ਹਜ਼ਾਰ ਅਗਲੇ ਦਾ ਜੂੜ ਵੱਢ ਕੇ ਬਾਕੀ ਆਪਦੇ ਕੋਲੇ ਰੱਖ ਲੈਂਦੇ। ਤੁਹਾਡਾ ਮਤਲਬ ਇਹ ਸੀਗਾ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਜਿਹੜੇ ਕਿਸਾਨ ਨੇ ਖਾਸ ਕਰਕੇ, ਤੁਹਾਡੀ ਮਿਹਨਤ ਤੇ ਕਿਸੇ ਨੂੰ ਕੋਈ ਡਾਊਟ ਨਹੀਂ, ਕੋਈ ਸ਼ੱਕ ਨਹੀਂ ਹੈਗਾ। ਔਰ ਜਦੋਂ ਵੀ ਕਿਸੇ ਕਿਸਾਨ ਦਾ ਨੁਕਸਾਨ ਹੁੰਦਾ, ਕਿਸੇ ਕਿਸਾਨ ਦਾ ਕੋਈ ਫਸਲ ਦਾ ਤੇ ਜ਼ਮੀਨ ਦਾ, ਉਦੋਂ ਦੁੱਖ ਹੁੰਦਾ, ਉਦੋਂ ਬੇਨਤੀ ਕਰਦੇ ਹੁੰਦੇ ਲੋਕਾਂ ਨੂੰ ਵੀ ਵੱਧ ਤੋਂ ਵੱਧ ਸਾਥ ਦਿਓ, ਕਦੇ ਨਹੀਂ ਬੁਰਾ ਮਨਾਉਂਦੇ। ਜੋ ਘਰ ਦੇ ਵਿੱਚ ਅਸੀਂ ਖਾਂਦੇ ਪੀਂਦੇ, ਉਹ ਧਰਤੀ ਤੋਂ ਪੈਦਾ ਹੁੰਦਾ, ਉਹਨੂੰ ਪੈਦਾ ਕਰਨ ਵਾਲਾ ਕਿਸਾਨ ਹੈ, ਕੋਈ ਦੋ ਰਾਵਾਂ ਨਹੀਂ। ਪਰ ਜਿਨ੍ਹਾਂ ਦੇ ਤੁਸੀਂ ਧੱਕੇ ਚੜ੍ਹੇ ਹੋ ਨਾ, ਇਹ ਰੱਜ ਕੇ ਝੂਠ ਬੋਲਦੇ ਨੇ, ਕੋਈ ਦੀਨ ਇਮਾਨ ਨਹੀਂ ਇਹਨਾਂ ਦਾ। ਐਵੇਂ ਕਿਰਪਾਨਾਂ ਪਾ ਕੇ, ਲਾ ਕੇ ਦਾੜ੍ਹੀਆਂ ਨੂੰ ਤੇਲ ਮਹਿੰਗੇ ਮਹਿੰਗੇ ਤੇ ਮੀਡੀਆ ਮੂਹਰੇ ਹੋ ਜਾਂਦੇ ਨੇ, ਬਸ ਐਕਟਿੰਗ ਕਰਨੀ ਇਹਨਾਂ ਨੂੰ ਆ ਗਈ। ਤੇ ਮੈਂ ਕਈਆਂ ਨੂੰ ਫੋਨ ਕੀਤੇ ਨੇ, ਕਈਆਂ ਨੇ ਮੈਨੂੰ ਫੋਨ ਲਾਏ ਨੇ, ਕਿਸੇ ਕੋਲੇ ਕੋਈ ਜਵਾਬ ਨਹੀਂ ਇਹਨਾਂ ਕੋਲੇ। ਤੇ ਯਕੀਨ ਕਰਨਾ ਛੱਡ ਦਿਓ। ਆ ਜਿਹੜੀ ਥੋੜ੍ਹੀ ਬਹੁਤੀ ਫਸਲ ਬਚੀ ਹੈ ਨਾ, ਜੇ ਬਚਾਉਣੀ ਹੈ ਤੇ ਨਹੀਂ ਇਹ ਸਰਕਾਰ ਦੇ ਨਾਲ ਘਿਓ ਖਿਚੜੀ ਹੋ ਕੇ ਉਹਦੀ ਕਹਿੰਦੇ ਨੇ, ਹਾਂਜੀ ਧਰਨਾ ਕਿੱਥੇ ਲਾਉਣਾ ਦੱਸੋ ਸਾਨੂੰ, ਉੱਥੇ ਲਾਉਂਦੇ ਨੇ। ਹਾਂਜੀ ਮਰਨ ਵਰਤ ਕਦੋਂ ਤੋੜਨਾ, ਕੌਣ ਜਥੇਦਾਰ ਜਾਊਗਾ, ਜੂਸ ਕੌਣ ਪਿਆਊਗਾ, ਫਰੂਟੀ ਕੌਣ ਪਿਆਊਗਾ, ਦੁੱਧ 'ਚ ਪਾ ਕੇ ਝਹਾਰੇ ਕੌਣ ਦੇਊਗਾ। ਇਹ ਸਾਰਾ ਕੁਝ ਇਹਨਾਂ ਨੇ ਪਹਿਲਾਂ ਹੀ ਪਲਾਨ ਕੀਤਾ ਹੁੰਦਾ। ਯਕੀਨ ਨਾ ਕਰਿਆ ਕਰੋ। ਤੇ ਮੈਨੂੰ ਇੱਕ ਕੁੜੀ ਕਹਿੰਦੀ, ਉਹ ਨਰਸ ਸੀਗੀ, ਉਹ ਕਹਿੰਦੀ ਗਿਆਨੀ ਜੀ ਮੇਰਾ ਨਾਂ ਨਾ ਲਿਓ। ਮੈਂ ਕਿਹਾ ਦੱਸੋ। ਕਹਿੰਦੀ ਮੈਂ ਜਦੋਂ ਟੀਕਾ ਲਾਇਆ ਕਰਾਂ, ਇੰਜੈਕਸ਼ਨ, ਸਮਝ ਆ ਜਾਊਗਾ। ਕਹਿੰਦੀ ਮੈਨੂੰ ਕਿਹਾ ਕਰਨ ਬੇਟਾ ਪਾਣੀ ਜਿਹਾ ਘੱਟ ਪਾਇਆ ਕਰੋ, ਦੁੱਧ ਜ਼ਿਆਦਾ ਪਾ ਲਿਆ ਕਰੋ ਤੇ ਝਹਾਰੇ ਰਗੜ ਕੇ ਪਾਇਆ ਕਰੋ, ਕਿਸੇ ਨੂੰ ਪਤਾ ਨਾ ਲੱਗੇ। ਕਹਿੰਦੀ ਮੈਂ ਕਿਹਾ ਕਰਾਂ ਮੈਂ ਤਾਂ ਟੀਕਾ ਲਾਉਣਾ। ਕਹਿੰਦੀ ਮੈਂ ਕੀ ਸਮਝਿਆ ਕਰਾਂ ਕਿਤੇ ਪਾਣੀ ਟੀਕੇ 'ਚ ਪਾਉਣਾ। ਫਿਰ ਕਹਿੰਦੀ ਮੈਨੂੰ ਪਤਾ ਲੱਗਿਆ, ਮੈਂ ਬਾਹਰ ਜਾ ਕੇ ਦੱਸਿਆ, ਕਹਿੰਦੀ ਸਾਡੀ ਨਰਸ ਨੇ ਸੁਣ ਲਿਆ, ਉਹ ਕਹਿੰਦੀ ਵੀ ਨਹੀਂ ਟੀਕੇ 'ਚ ਪਾਣੀ ਨਹੀਂ, ਉਹ ਦੁੱਧ 'ਚ ਪਾਣੀ ਕਹਿੰਦੇ ਆ ਵੀ ਘੱਟ ਪਾਇਆ ਕਰੋ, ਵੀ ਝਹਾਰੇ ਰਗੜ ਕੇ ਪਾਇਆ ਕਰੋ, ਹਿੜਕਾਂ ਕੱਢ ਕੇ ਵਿੱਚੋਂ, ਯਾਨੀ ਕਿਸੇ ਨੂੰ ਪਤਾ ਨਾ ਲੱਗੇ, ਪਾਸੇ ਤੇ ਜਾਣ। ਆਹ ਕਰਤੂਤਾਂ ਸੀ ਇਹਨਾਂ ਦੀਆਂ। ਅੱਛਾ ਇੱਕ ਡਾਕਟਰ ਸੀ, ਉਹ ਕਹਿੰਦਾ ਮੈਨੂੰ, ਕਹਿੰਦਾ ਜੋ ਦੁੱਧ ਪਿਆਉਂਦੇ ਹੋ ਨਾ, ਕਹਿੰਦਾ ਬ੍ਰੈਡ ਘੋਲ ਲਿਆ ਕਰੋ ਵਿੱਚ, ਕਿਸੇ ਨੂੰ ਪਤਾ ਨਾ ਲੱਗੇ ਵੀ ਖਾਂਦਾ ਨਾ ਮੂਹਰੇ ਆਵਾਂ, ਟੇਢਾ ਜਿਹਾ ਕਹਿੰਦਾ ਗਲਾਸ ਪੀ ਲਿਆ ਕਰਾਂ ਤੇ ਮੈਂ 2 ਦਿਨ ਲੋੜ ਨਹੀਂ ਫਿਰ। ਆਹ ਕਰਤੂਤ ਸੀ ਇਹਨਾਂ ਦੀ। ਲੈ ਮੈਨੂੰ ਕੋਈ 10 ਗਿਰੀਆਂ ਦੇ ਦੇ ਰੋਜ਼, 2 ਗਲਾਸ ਦੁੱਧ ਦੇ ਦੇ, ਮੈਂ 24 ਘੰਟੇ ਕੁਛ ਨਹੀਂ ਖਾਂਦਾ।
ਪਤਾ ਹੀ ਹੈ ਸਭ ਨੂੰ, ਜਾਣੀ ਕਿ ਇਹ ਕਰਤੂਤਾਂ ਇਹਨਾਂ ਦੀਆਂ ਸੀ। ਤੇ ਹੁਣ ਸ਼ਰੇਆਮ ਸਾਡੇ ਕੋਲ ਤਾਂ ਕੋਈ ਪੈਸਾ ਆਇਆ ਨਹੀਂ, ਅਸੀਂ ਤਾਂ ਦਲਜੀਤ ਨੂੰ ਚੈੱਕ ਵਾਪਸ ਕਰਤਾ ਸੀ, ਢੱਡਰੀਆਂ ਵਾਲਿਆਂ ਨੇ ਐਲਾਨ ਕਰ ਦਿੱਤਾ ਸਾਡੇ ਕੋਲ ਪੈਸਾ ਆਇਆ ਨਹੀਂ। ਜਿਹੜਾ 600 ਕਰੋੜ ਰੁਪਈਆ ਬਾਹਰੋਂ ਆਇਆ ਸੀ, ਤੁਸੀਂ ਕੇਵਲ 6 ਕਰੋੜ ਹੀ ਮੰਨਿਆ, ਉਹ ਪੈਸਾ ਨਹੀਂ ਸੀ? ਉਹਦੇ ਵੀ ਸਬੂਤ ਪਏ ਨੇ। ਅਗਲੇ ਕਹਿੰਦੇ 2000 ਡਾਲਰ ਦਾ, 1000 ਡਾਲਰ ਦਾ ਅਸੀਂ ਚੈੱਕ ਕੱਟ ਕੇ ਦਿੱਤਾ ਹੈ। ਇਹਨਾਂ ਹਰਾਮਖੋਰਾਂ ਨੇ ਹਵਾਲੇ ਰਾਹੀਂ ਪੈਸਾ ਮੰਗਾਇਆ ਵੀ ਕਿਸੇ ਕੋਲੇ ਕੋਈ ਡਾਟਾ ਨਾ ਰਹੇ ਜੀ। ਇਹ ਉਹ ਬੰਦੇ ਆ ਜੀ, ਠੀਕ ਹੈ। ਹੁਣ ਜਿਹੜੀ ਮੈਂ ਗੱਲ ਕਹਿ ਤੀ, ਇਹ ਕਿਸੇ ਮੀਡੀਆ ਕੋਲੇ ਨਹੀਂ ਕਹੀ ਵੀ ਤੋੜ ਮਰੋੜ ਕੇ ਕਹਿ ਤੀ। ਜਦੋਂ ਮਰਜ਼ੀ ਮੇਰਾ ਚੈਨਲ ਚੱਕਿਓ, ਵੀਡੀਓ ਕੱਢ ਕੇ ਸੁਣ ਲਿਓ, ਤੇ ਸੁਣਨ ਤੋਂ ਪਹਿਲਾਂ ਕੋਲੇ ਪਾਣੀ ਰੱਖ ਲਿਓ, ਅਟੈਕ ਵੀ ਆ ਸਕਦਾ। ਚਲੂਣੇ ਲੜਨ ਦੀ ਦਵਾਈ ਹੈਗੀ ਹੈ ਤੇਲ ਜਾਂ ਦੇਸੀ ਘਿਓ, ਤੇ ਕੋਲੇ ਡੈਟੋਲ ਸਾਬਣ ਰੱਖ ਲਿਓ, ਤੇ ਫਿਰ ਥੋੜਾ ਜਿਹਾ ਵਧੀਆ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।